ਹਾਂਜੀ ਭਾਈ ਜੀ ਅੱਜ ਆਸਾ ਬਰਗਾੜੀ ਤੋਂ ਫੜਿਆ ਦੋ ਮੁੰਡੇ ਜਿਨ੍ਹਾਂ ਦੀਆਂ ਸ਼ਕਲਾਂ ਪਛਾਣ ਲੋ ਭਾਈ ਧੋਖਾ ਨਾ ਖਾ ਜਾਏ ਕੋਈ ਇਹਨਾਂ ਨੂੰ ਅਸੀਂ ਹੁਣ ਪੁਲਿਸ ਸਟੇਸ਼ਨ ਦੇ ਅੰਦਰ ਜਾ ਰਹੇ ਹਾਂ ਤੇ ਬੰਦੇ ਲੁੱਟ ਖੋਹ ਦਾ ਕੰਮ ਕਰਦੇ ਸੀ ਤਾਮੀਰਵਰ ਬਚ ਕੇ ਰਿਹਾ ਕਰੋ ਇਹ ਜੋ ਕੰਮਾਂ ਤੋਂ ਜਨਾਬ ਕੋਈ ਰੁਕੂ ਨਾ ਐਵੇਂ ਤੇ ਰਸਤੇ 'ਚ ਕੋਈ ਆਪਣਾ ਵਾਹਨ ਰੋਕੇ ਨਾ ਕੋਈ ਫਲ ਫਰੂਟ ਨਾ ਲਵੇ ਇਹਨਾਂ ਦਾ ਕੰਟੈਕਟ ਸੀਗਾ ਸੰਤੜਲੇ ਰੇੜੀ ਨਾਲ ਤੇ ਸੰਤੜਲੇ ਇਹਨਾਂ ਨੂੰ ਸਾਦਾ ਸੀ ਬੰਦਿਆਂ ਨੂੰ ਇਹ ਬੰਦੇ ਉੱਥੇ ਆ ਕੇ ਸਾਡੇ ਬੰਦੇ ਕੋਲ ਸਾਡਾ ਆਪਣਾ ਮੁਲਾਜ਼ਮ ਸੀ ਬੰਦਾ 2 ਸੋਨੇ ਦੀਆਂ ਸਾਂਪਾਂ ਤੇ 10000 ਰੁਪਏ ਕੈਸ਼ ਨਕਦ ਕੱਲ ਲੁੱਟਿਆ ਨਾ ਤੇ ਅੱਜ ਅਸੀਂ ਇਹਨਾਂ ਨੂੰ ਮੌਕੇ 'ਵਾਰਦਾਤ' ਤੇ ਫੜਿਆ ਤੇ ਹੁਣ ਪੁਲਿਸ ਸਟੇਸ਼ਨ ਬਰਗਾੜੀ ਦੇ ਅਨਰੋਵਰ ਕਰ ਰਹੇ ਹਾਂ ਧੰਨਵਾਦ ਜੀ ਚਿੱਕੇ ਨਾ ਫੜ ਦੇਖਣਾ ਵਾਹ ਓਏ ਬਤਾਇਆ ਨਾ ਚੱਲ ਜਾਦੇ ਨਾ ਮਾਰ ਜਾਦੇ ਨਾ ਮਾਰ ਮਾਰਨਾ ਕਿ ਤਾ ਚੱਕ ਰਿਹਾ ਉਹ ਤਾਂ ਮੈਥਨ ਨੂੰ ਲੱਗਣੇ ਬਿਚਾ ਕੱਲ ਇਹਨੂੰ ਬੋਲ ਜਾਣਾ ਸਾਰਾ ਪਾਈਦਾ ਬੋਹਾਰ ਅੱਡੇ ਕਿਤਾ ਕੋਰ ਤੇ ਦੇਖ ਹੀ ਨਹੀਂਗੀ ਉਹ ਬੋਤੋ ਬੋਲਦੇ ਚੱਕਰ ਤੇ ਰਹਿ ਗਿਆ ਨਾ ਇਹ ਮਿਲਟਰੀ ਹੈ ਇਹ ਤੂੰ ਬੋਲਦੇ ਚੱਕਰ ਤੇ ਰਹਿ ਗਿਆ ਨਾ ਇਹ ਪੁਲਿਸ ਨਹੀਂ ਹੈਗੀ ਵੀ ਤੇ ਤੋ ਪੈਸੇ ਲੈ ਕੇ ਭਾਜੇਗਾ ਤੂੰ ਤਾਂ ਗੱਲ ਕਿਉਂ ਕਰ ਦੋਗਾ ਪੈਸੇ ਨਾ ਤੂੰ ਤਾਂ ਕਰ ਦੇ ਕੰਮ ਇਹ ਵੀ ਕਰਾਈ ਜਾਏਗਾ ਨਾ ਫੇਰ ਵੀ ਨਹੀਂ ਆਉਨੇ ਐ ਗੰਡੇ ਦਾ ਤੇਰੇ ਨਾਲ ਬਹੁਤ ਗੰਦ ਘਾਟੇ ਹੋਣੇ ਤੜਕੇ ਮੇਰੇ ਸੱਤੂ ਨਾ ਨਾ ਮਾਰ ਨੀ ਮਾਰ ਨਾ ਮਾਰ ਨੀ ਮਾਰ ਨਾ ਮਾਰ ਨਾ ਹਰ ਦਫਤਾ ਇਹ ਤੇਰਾ ਨਾਮ ਕੀ ਹੈ ਸੁਖਵੰਤ ਸੁਖਵੰਤ ਛੋਟੀ ਮੋਟੀ ਗੱਲਾਂ ਸੁਖਵੰਤ 20 ਸੈਕਿੰਡ ਪਿੰਡ ਬੋਲ ਨਾਲ ਸੇਖ ਮਾਜਰਾ 60 ਸੈਕਿੰਡ ਸੇਖ ਮਾਜਰਾ ਜੀਰੇ ਕੋਲ ਤੂੰ ਨਾ ਬੋਲ ਏ ਤੇਰਾ ਨਾਮ ਕੀ ਹੈ ਵਿੱਕੀ ਹੈ ਵਿੱਕੀ ਰਮਜੀਤ ਆ ਵਿੱਕੀ ਬਾਪ ਦਾ ਨਾ ਵਿੱਕੀ ਸੱਤਾ ਨੂੰ ਰਮਜੀਤ ਪਿੰਡ ਕਿਹੜਾ ਜਰਾ ਰੋਲੀ ਰੋਲੀ ਤੈਨੂੰ ਫੜਾ ਦੇ ਤੂੰ ਏ ਉਹ ਚੋਣ ਨਾਲ ਬੰਦ ਹੈ ਹੈ ਰੋਲੀ ਰੋਲੀ ਤੋਂ ਵੀ ਯਾਰ ਤੂੰ ਸਿਆਣਾ ਲੈਣਾ ਬੰਦਾ ਤੂੰ ਆ ਨੇ ਲੈ ਬਈ ਆ ਬੰਦੇ ਫੜੇ ਚਾਰ ਕਿਥੋਂ ਬਰਗਾੜੀ ਤੋਂ ਇਹ ਬੰਦੇ ਲੁੱਟ ਖੋਦਾ ਕੰਮ ਕਰਦੇ ਆ ਉਧਰ ਉੱਪਰ ਜਾ ਉੱਪਰ ਜਾ ਕੇ ਨਾ ਸਰਮਨਾ ਬਹੁਤ ਤੂੰ ਉਹ ਨਹੀਂ ਕਰੇ ਕੋਈ ਉੱਪਰ ਜਾ ਉੱਪਰ ਜਾ ਇਧਰ ਦੇਖ ਆ ਮੁੰਡੇ ਦੀ ਉਮਰ ਦੇਖੋ ਹੈ ਇਹਨੂੰ 1000 ਰੁਪਏ ਮਹੀਨਾ ਦਿੰਦੇ ਆ 1000 ਰੁਪਏ ਕਹਿੰਦਾ ਮੈਨੂੰ ਦਿੰਦੇ ਆ ਪਰਡੇ ਦਾ 1000 ਰੁਪਏ ਪਰਡੇ ਦਾ ਕੰਮ ਕਰਦਾ ਇਹ ਲੁੱਟ ਖੋਦਾ ਕੰਮ ਕਰਦੇ ਆ ਇਹਨਾਂ ਨੇ ਕੱਲ ਸਾਡਾ ਇੱਕ ਬੰਦਾ ਲੁੱਟਿਆ ਇਥੋਂ ਇਹਦੇ ਕੋਲ ਦੋ ਸੰਪਾਂ ਸੀ 10000 ਰੁਪਏ ਕੈਸ਼ ਸੀਗਾ ਤੇ ਇਹਨਾਂ ਬੰਦਿਆਂ ਨੇ ਆਪਣੇ ਮੂੰਹ ਮੰਨਿਆ ਤੇ ਮੋਗੇ ਸੁਨਾਰੇ ਕੋਲ ਵੇਚ ਕੇ ਆਇਆ ਕਿਹਦੇ ਕੋਲ ਵੇਚ ਕੇ ਆਇਆ ਇਹਦੀ ਰੇਡੀਓਲ ਤੇ ਵਾਪਸ ਕਿਹੜਾ ਬੰਦਾ ਤੁਹਾਡਾ ਲੰਗੜੇ ਨੂੰ ਹੈ ਲੰਗੜੇ ਨੂੰ ਪਤਾ ਇਹ ਮੋਢੇ ਹੀ ਹੈ ਲੰਗੜੇ ਦਾ ਨਾਮ ਕੀ ਆ ਇਹ ਸਰਦਾਰ ਨੂੰ ਹੈ ਇਹਦਾ ਗੋਲੂ ਇੱਕ ਹੋਰ ਆ ਮੁੰਡਾ ਕਿੱਥੇ ਦਾ ਉਹ ਵੀ ਰੋਲੀ ਦਾ ਉਹ ਇਹਨਾਂ ਨੂੰ ਲੈ ਕੇ ਗਿਆ ਇਸ ਸਾਮਾਨ ਲੁੱਟ ਕੇ ਉਹਨੂੰ ਦੰਦੇ ਆ ਤੇ ਉਹ ਜਾ ਕੇ ਸੁਨਾਰੇ ਕੋਲੇ ਵੇਚਦਾ ਤੇਰਾ ਪਿੰਡ ਕਿਹੜਾ ਤੇਰਾ ਹਾਂਜੀ 76 ਹੈ ਕਿੰਨੇ ਪੈਸੇ ਲੁੱਟੇ ਹੁਣ ਤੱਕ ਸਹੀ ਦੱਸੀ ਝੂਠ ਨਾ ਬੋਲੇ ਮੈਂ ਤੁਹਾਨੂੰ ਦੱਸ ਦੇਣ ਹੋਈ ਸੀ ਇਹਨਾਂ ਨੇ ਆਇਆ ਹਾਂ 10 ਪਤਾ ਨਹੀਂ ਹੋਇਆ ਸਾਰਾ ਜੀ ਤਾਂ ਹੋਣੀ ਆ ਇਹ ਝੂਠ ਨਾ ਇਹ ਨਹੀਂ ਬਧੀ ਆ ਕੱਲ ਤੂੰ ਚੋਰੀ ਥਾ ਨਾ ਪੂਰਾ ਦੱਸ ਆਪਣਾ ਬਿਆਨ ਦੱਸ ਜਦੋਂ ਕੱਲ ਸਾਡਾ ਬੰਦਾ ਜਦੋਂ ਕੱਲ ਸਾਡਾ ਬੰਦਾ ਆ ਉੱਥੇ ਬੰਦੇ ਕਿਹੜੇ ਨੇ ਸੱਦੇ ਬਲਾ ਦੱਸੋ ਉਹ ਬੰਦਾ ਮੰਨ ਗਿਆ ਬੰਦੇ ਬੰਦੇ ਕਿਹੜੇ ਨੇ ਸੱਦੇ ਹਾਂ ਅਸੀਂ ਸੀਗੇ ਸਰ ਅਸੀਂ ਖੜੇ ਇਧਰ ਦੋ ਬੰਦੇ ਇਹਦੀ ਪੂਰੀ ਰਿਕਾਰਡਿੰਗ ਕਰਾ ਮਾਰਨਾ ਨਹੀਂ ਇਹਨੂੰ ਹੱਥ ਜਦ ਤੱਕ ਮੈਂ ਨਹੀਂ ਕਹਿੰਦਾ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦਾਂ ਝੂਠ ਬੋਲਸੇ ਨਾ 10 ਦਿਨ ਹੋ ਗਏ ਇਹ ਰੇਡੀ ਕੀ ਦੀ ਆ ਰੇਡੀ ਕੌਣ ਲਾਉਂਦਾ ਕਿਸ ਨੂੰ ਫੋਨ ਕੌਣ ਕਰਦਾ ਇਹ ਬੰਦਾ ਆ ਕੇ ਆਜੋ ਆਪਣੇ ਆਪ ਬਸ ਆ ਕੇ ਲੁੱਟ ਕੇ ਲੈ ਜਾਂਦੇ ਆ ਅੱਜ ਵੀ ਐਸੇ ਕੰਮ ਤੇ ਸੀਗੇ ਅੱਜ ਵੀ ਲੁੱਟ ਨਹੀਂ ਆਈ ਸੀ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ